ਮਿਸਟਰ ਡੋਨਲਡ ਟਰੰਪ ਦਾ ਓਵਲ ਆਫਿਸ ਦੇ ਵਿੱਚ ਆਉਣ ਦਾ ਡਰ ਜਿਹੜਾ ਹੈ, ਲੋਕਾਂ ਦੇ ਵਿੱਚ ਵੀ ਹੈ, ਨਾਲ ਦੀ ਨਾਲ ਬਿਜ਼ਨੈਸਸ ਦੇ ਵਿੱਚ ਵੀ ਹੈ। ਲੋਕਾਂ ਨੇ ਤੇ ਬਿਜ਼ਨੈਸਸ ਨੇ ਚੀਜ਼ਾਂ ਨੂੰ ਖਰੀਦਣਾ ਸ਼ੁਰੂ ਕਰਤਾ ਹੈ, ਕਿਉਂਕਿ ਆਂਦੇ ਸਾਰ ਉਹਨਾਂ ਨੇ ਟੈਰਿਫ ਦੀ ਘੋਸ਼ਣਾ ਕਰਨੀ ਹੈ ਤੇ ਚੀਜ਼ਾਂ ਜਿਹੜੀਆਂ ਨੇ ਉਹ ਮਹਿੰਗੀਆਂ ਹੋ ਜਾਣੀਆਂ ਨੇ। ਜੇ ਗੱਲ ਕਰਦੇ ਹਾਂ ਬਿਜ਼ਨੈਸਸ ਦੀ, ਉਹ ਕਹਿੰਦੇ ਜੀ ਅਪਲਾਈਐਂਸਸ, ਬਿਗ ਅਪਲਾਈਐਂਸਸ ਜਿਹੜੇ ਚਾਈਨਾ ਤੋਂ ਬਣ ਕੇ ਆਉਂਦੇ ਨੇ, ਅਸੀਂ ਉਹਨਾਂ ਨੂੰ ਇਕੱਠਾ ਕਰਨਾ ਸ਼ੁਰੂ ਕਰਤਾ ਹੈ। ਹਾਈਬ੍ਰਿਡ ਕਾਰਸ ਜਿਹੜੀਆਂ ਕੈਨੇਡਾ ਤੋਂ ਬਣ ਕੇ ਆਉਂਦੀਆਂ ਨੇ, ਉਹਨਾਂ ਨੂੰ ਡੀਲਰਸ ਨੇ ਇਕੱਠਾ ਕਰਨਾ ਸ਼ੁਰੂ ਕਰਤਾ ਹੈ। ਯੂਰਪੀਅਨ ਵਾਈਨ ਹੈ ਜਿਹੜੀ, ਉਹ ਹੁਣ ਆਰਡਰ ਕੀਤੀ ਜਾ ਰਹੀ ਹੈ ਜ਼ਿਆਦਾ ਤੋਂ ਜ਼ਿਆਦਾ ਬਿਜ਼ਨੈਸਸ ਦੇ ਵੱਲੋਂ, ਕਿਉਂਕਿ ਉਹ ਵੀ ਮਹਿੰਗੀ ਹੋ ਜਾਣੀ ਹੈ। ਕੈਨੇਡਾ ਤੇ ਮੈਕਸੀਕੋ, ਇਹ ਦੋ ਦੇ ਉੱਪਰ ਤਾਂ 25% ਟੈਰਿਫ ਜਿਹੜਾ ਮਿਸਟਰ ਟਰੰਪ ਨੇ ਘੋਸ਼ਣਾ ਕੀਤੀ ਹੋਈ ਹੈ, so prices will go up, but ਹਰੇਕ ਬਾਕੀ ਚੀਜ਼ ਤੇ ਹੋ ਸਕਦਾ ਹੈ 10 ਤੋਂ 20% ਤੱਕ ਆਲ ਇੰਪੋਰਟਸ ਤੇ ਟੈਰਿਫ ਹੋਵੇ। ਹੁਣ ਇਕਨੋਮਿਸਟ ਦਾ ਮੰਨਣਾ ਹੈਗਾ ਕਿ ਕੀਮਤਾਂ ਵਧਣਗੀਆਂ ਤੇ ਜੇ ਇੱਕ ਪੋਲ ਦੇ ਵਿੱਚ ਪੁੱਛਿਆ ਗਿਆ, ਹੈਰਿਸ ਗਾਰਡੀਅਨ ਪੋਲ ਸੀਗਾ, ਉਹਦੇ ਵਿੱਚ 44% ਲੋਕਾਂ ਦਾ ਕਹਿਣਾ ਹੈ ਕਿ ਟਰੰਪ ਦੇ ਆਫਿਸ ਦੇ ਵਿੱਚ ਆਉਣ ਤੋਂ ਪਹਿਲਾਂ ਹੀ ਚੀਜ਼ਾਂ ਖਰੀਦ ਲਾਂਗੇ ਅਸੀਂ। 62% ਲੋਕਾਂ ਦਾ ਕਹਿਣਾ ਸੀ ਕਿ ਅਗਲੇ ਸਾਲ ਖਰਚਾ ਵੱਧ ਜਾਣਾ, ਦੇਖਣਾ ਪਊ ਵੀ ਕਰਨਾ ਕੀ ਹੈ। ਵੈਲ, ਜੇ ਹੁਣ ਚਾਈਨਾ ਦੇ ਪ੍ਰੋਡਕਟ ਦੇ ਉੱਪਰ ਟੈਰਿਫ ਵੱਧ ਗਿਆ ਤਾਂ ਲੈਪਟਾਪ ਨੇ ਜਿਹੜੇ, ਉਹ ਦੱਸਿਆ ਜਾ ਰਿਹਾ ਕਿ 46% ਮਹਿੰਗੇ ਹੋ ਜਾਣੇ ਹੈ। ਜਿਹੜੇ ਸਮਾਰਟਫੋਨ ਨੇ, ਉਹ 26% ਮਹਿੰਗੇ ਹੋ ਜਾਣੇ ਹੈ। ਨੈਸ਼ਨਲ ਰੀਟੇਲ ਫੈਡਰੇਸ਼ਨ ਨੇ ਕਿਹਾ ਜੀ, ਉਹ ਕਹਿੰਦੇ ਵੀ 6 ਤੋਂ 10 ਬਿਲੀਅਨ ਤੱਕ ਦਾ ਜਿਹੜਾ ਹੈਗਾ ਉਹ ਖਰਚਾ ਵੱਧ ਜਾਣਾ ਜੇ ਅਪਲਾਈਐਂਸਸ ਦੇ ਉੱਪਰ ਟੈਰਿਫ ਵੱਧ ਗਿਆ। ਸੋ ਬਹੁਤ ਜ਼ਿਆਦਾ ਇਹ ਸਾਰੀਆਂ ਜਿਹੜੀਆਂ ਪ੍ਰੋਬਲਮਸ ਨੇ, ਇਹ ਲੋਕਾਂ ਨੂੰ ਤੇ ਬਿਜ਼ਨੈਸਸ ਨੂੰ ਨਜ਼ਰ ਆ ਰਹੀਆਂ ਨੇ। ਖੈਰ, ਯੇਲ ਯੂਨੀਵਰਸਿਟੀ ਦੇ ਬਜਟ ਲੈਬ ਦਾ ਮੰਨਣਾ ਹੈਗਾ, ਉਹ ਕਹਿੰਦੇ ਕੰਜ਼ਿਊਮਰ ਪ੍ਰਾਈਸ ਦੀ ਗੱਲ ਕਰਦੇ ਆ, ਆਮ ਲੋਕਾਂ ਦੇ ਪ੍ਰਾਈਸ ਦੀ, 1 ਤੋਂ 5% ਤੱਕ ਜਿੰਨੀ ਵੀ ਅਸੀਂ ਖਰਚਾ ਕਰਦੇ ਆ, ਉਹਦੇ 'ਚ ਵਾਧਾ ਹੋਏਗਾ। ਮਤਲਬ ਕਿਸੇ ਘਰ ਦੇ ਵਿੱਚ 1900 ਡਾਲਰ ਦਾ ਵਾਧਾ ਤੇ ਕਿਸੇ ਦੇ ਵਿੱਚ 7600 ਡਾਲਰ ਦਾ ਵਾਧਾ। ਸੋ 1900 ਤੋਂ 7600 ਤੱਕ ਪਰ ਹਾਊਸਹੋਲਡ ਜਿਹੜਾ ਖਰਚਾ ਇਹ ਵੱਧ ਜਾਣਾ। ਪਹਿਲਾਂ ਤਾਂ ਪੈਂਡੈਮਿਕ ਦੇ ਵਿੱਚ ਖਰਚਾ ਵੱਧ ਗਿਆ ਸੀ ਜੀ, ਮਸਾਂ ਮਾੜਾ ਮੋਟਾ ਇਨਫਲੇਸ਼ਨ ਦੇਖ ਦੇਖ ਘਟਾਇਆ ਸੀ। ਹੁਣ ਫਿਰ ਤੋਂ ਖਰਚਾ ਵਧਣ ਦੀ ਜਿਹੜਾ ਆਪਾਂ ਖਦਸ਼ਾ ਕਹਿ ਸਕਦੇ ਹਾਂ, ਉਹ ਲੋਕਾਂ ਦੇ ਦਿਲਾਂ ਦੇ ਵਿੱਚ ਘਰ ਕਰ ਰਿਹਾ।